ਇਸ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰੋ ਸੱਚੇ ਮਨ ਨਾਲ ਤੇ ਤੁਹਾਡੀਆਂ ਝੋਲੀਆਂ ਭਰ ਦਿੰਦਾ। ਮੈਂ ਵੀ ਤਕਰੀਬਨ ਐਤਵਾਰ ਤਕਰੀਬਨ ਜ਼ਰੂਰ ਆਉਣਾ, ਜੇ ਐਤਵਾਰ ਨਹੀਂ ਆ ਸਕਦਾ ਕਿਤੇ ਬਾਹਰ ਅੰਦਰ ਆਵਾਂ ਤਾਂ ਉਹ ਤੋਂ ਬਿਨਾਂ ਵੀ ਅੱਗੋਂ ਪਿੱਛੋਂ ਵੀ ਇਸ ਦਵਾਰ ਤੇ ਦਰਸ਼ਨ ਕਰਕੇ ਬਹੁਤ ਮਨ ਆਨੰਦਿਤ ਹੁੰਦਾ, ਬੜੀ ਸ਼ਾਂਤੀ ਮਿਲਦੀ ਆ। ਤਾਂ ਮੈਂ ਸਮਝਦਾ ਹਾਂ ਕਿ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਇਸ ਦਵਾਰ ਤੇ ਆਈਏ, ਬਾਬੇ ਦੀਪ ਸਿੰਘ ਦੇ ਦਵਾਰ ਤੇ ਆਈਏ ਤੇ ਇਹ ਤੋਂ ਮੂੰਹ ਮੰਗੀਆਂ ਮੁਰਾਦਾਂ ਪਾਈਏ। ਇੰਨੀ ਸ਼ਰਧਾ, ਇੰਨੀ ਭਾਵਨਾ ਸਿੱਖ ਕੌਮ ਦੇ ਵਿੱਚ ਤੇ ਇਹ ਸਾਡੇ ਜਿਹਨੂੰ ਗੁਰੂ ਨੇ ਸਾਨੂੰ ਸਿਧਾਂਤ ਦਿੱਤਾ ਉਹਦੇ ਵਿੱਚ ਹੀ ਆ। ਠੰਡੇ ਪਾਣੀ ਦੀਆਂ ਛਬੀਲਾਂ, ਲੰਗਰ ਲੱਗੇ ਨੇ, ਆਈਸਕ੍ਰੀਮ ਵੰਡੀ ਜਾ ਰਹੀ ਆ, ਜੂਸ ਦਿੱਤੇ ਜਾ ਰਹੇ ਆ। ਜਿਹੜੇ ਵੀ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ, ਅਸੀਂ ਸਾਨੂੰ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ। ਮੜੀਆਂ ਮਸੀਤਾਂ ਤੇ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਗਰੀ ਅੰਮ੍ਰਿਤਸਰ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ ਹਰ ਐਤਵਾਰ ਦੀ ਤਰ੍ਹਾਂ ਚੁਪਹਿਰਾ ਸਾਹਿਬ ਕੱਟਣ ਜਿੱਥੋਂ ਦੂਰੋਂ ਦਰੇਡਿਓਂ ਸੰਗਤਾਂ ਪਹੁੰਚਦੀਆਂ ਨੇ ਤੇ ਉੱਥੇ ਸਿਆਸਤਦਾਨ ਵੀ ਪਿੱਛੇ ਨਹੀਂ। ਰਵਿੰਦਰ ਸਿੰਘ ਬ੍ਰਹਮਪੁਰਾ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬ੍ਰਹਮਪੁਰਾ ਸਾਹਿਬ, ਅੱਜ ਸੰਗਤਾਂ ਜਿਹੜੀਆਂ ਨੇ ਹਰ ਐਤਵਾਰ ਆਉਂਦੀਆਂ ਨੇ, ਪਰ ਮੈਂ ਦੇਖਿਆ ਤੁਸੀਂ ਵੀ ਹੁਣੇ ਹੀ ਮੱਥਾ ਟੇਕ ਕੇ ਨਿਕਲੇ ਹੋ। ਹਰ ਐਤਵਾਰ ਆਉਂਦੇ ਹੋ, ਕਿੰਨੇ ਲੰਮੇ ਸਮੇਂ ਤੋਂ ਆਉਂਦੇ ਹੋ ਜੀ?
ਦੇਖੋ, ਗੁਰੂ ਘਰ ਆਣ ਕੇ ਸ਼ਾਂਤੀ ਮਿਲਦੀ ਆ।
ਜੀ।
ਦੁਨੀਆ ਤੋਂ, ਹਿੰਦੁਸਤਾਨ ਤੋਂ ਲੋਕ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਰਸ਼ਨ ਕਰਨ ਆਉਂਦੇ ਨੇ। ਬਾਬਾ ਦੀਪ ਸਿੰਘ ਜੀ ਦੇ ਲੋਕ ਰੋਜ਼ ਵੀ ਨਤਮਸਤਕ ਹੁੰਦੇ ਨੇ, ਲੇਕਿਨ ਐਤਵਾਰ ਦੇ ਐਤਵਾਰ ਚੁਪਹਿਰੇ ਦੇ ਤੌਰ ਤੇ ਬਹੁਤ ਭਾਰੀ ਸੰਗਤ ਆਉਂਦੀ ਹੈ। ਕਿੰਨੀ ਵੀ ਗਰਮੀ ਹੋਵੇ, ਕਿੰਨੀ ਵੀ ਸਰਦੀ ਹੋਵੇ, ਲੋਕਾਂ ਦੀ ਆਸਥਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਦੇ ਵਿੱਚ ਬਹੁਤ ਵੱਡੀ ਆ। ਜਿੱਥੇ ਲੋਕ ਇੱਥੇ ਆਣ ਕੇ ਸਜਦਾ ਕਰਦੇ ਨੇ, ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਾਉਂਦੇ ਨੇ, ਆਪਣੀਆਂ ਜਿਹੜੀਆਂ ਕੋਈ ਅੰਦਰ ਦੀਆਂ ਭਾਵਨਾਵਾਂ ਵਾ ਉਹ ਗੁਰੂ ਮਹਾਰਾਜ ਅਗਾੜੀ ਰੱਖਦੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦਾ, ਦਇਆ ਕਰਦਾ, ਰਹਿਮਤ ਕਰਦਾ ਵਾ। ਉਹ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦਾ, ਉਹਨਾਂ ਲੋਕਾਂ ਦੀਆਂ ਝੋਲੀਆਂ ਵੀ ਪੂਰੀਆਂ ਭਰਦਾ ਵਾ। ਸਾਡਾ ਇਹ ਅਖਲਾਕੀ ਫਰਜ਼ ਬਣਦਾ ਕਿ ਜਿਹੜੇ ਵੀ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ, ਅਸੀਂ ਸਾਨੂੰ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ। ਮੜੀਆਂ ਮਸੀਤਾਂ ਤੇ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਇਸ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰੋ ਸੱਚੇ ਮਨ ਨਾਲ ਤੇ ਤੁਹਾਡੀਆਂ ਝੋਲੀਆਂ ਭਰ ਦਿੰਦਾ। ਮੈਂ ਵੀ ਤਕਰੀਬਨ ਐਤਵਾਰ ਤਕਰੀਬਨ ਜ਼ਰੂਰ ਆਉਣਾ। ਜੇ ਐਤਵਾਰ ਨਹੀਂ ਆ ਸਕਦਾ, ਕਿਤੇ ਬਾਹਰ ਅੰਦਰੋਂ ਆ, ਤਾਂ ਉਹ ਤੋਂ ਬਿਨਾਂ ਵੀ ਅੱਗੋਂ ਪਿੱਛੋਂ ਵੀ ਇਸ ਦਵਾਰ ਤੇ ਦਰਸ਼ਨ ਕਰਕੇ ਬਹੁਤ ਮਨ ਆਨੰਦਿਤ ਹੁੰਦਾ, ਬੜੀ ਸ਼ਾਂਤੀ ਮਿਲਦੀ ਆ। ਤਾਂ ਮੈਂ ਸਮਝਦਾ ਹਾਂ ਕਿ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਇਸ ਦਵਾਰ ਤੇ ਆਈਏ, ਬਾਬੇ ਦੀਪ ਸਿੰਘ ਦੇ ਦਵਾਰ ਤੇ ਆਈਏ ਤੇ ਇਹ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪਾਈਏ। ਬਹੁਤ ਗਰਮੀ ਦੇ ਬਾਵਜੂਦ ਵੀ ਮੈਂ ਸੇਵਾਦਾਰਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਾਲ ਜਿਹੜੀਆਂ ਸਭਾ ਸੁਸਾਇਟੀਆਂ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਲੋਕਾਂ ਨੇ ਛਬੀਲਾਂ ਲਾਈਆਂ ਵਾ, ਪੱਖੇ ਚੱਲ ਰਹੇ ਨੇ, ਬੈਠਣ ਦਾ ਪ੍ਰਬੰਧ ਕੀਤਾ ਜਾ ਰਿਹਾ। ਮੈਂ ਦੇਖ ਰਿਹਾ ਸੀ ਜੋੜੇ ਖਿਲਰੇ ਪਏ ਸੀ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ, ਸੱਚੀ ਦਿਲੋਂ ਸੇਵਾ ਕਰਨ ਵਾਲੇ ਆ, ਉਹ ਜੋੜਿਆਂ ਨੂੰ ਇੱਕ ਦੂਜੇ ਨਾਲ ਮਿਲਾ ਕੇ ਉਹਨਾਂ ਦੇ ਉੱਤੇ ਰਬੜਾਂ ਬੰਨ੍ਹ ਕੇ ਇਕੱਠੇ ਕਰਕੇ ਰੱਖ ਰਹੇ ਸੀ ਤਾਂ ਜੋ ਜਾਣ ਲੱਗਿਆ ਕਿਸੇ ਨੂੰ ਕਿਸੇ ਦਾ ਜੋੜਾ ਵੀ ਨਾ ਗਵਾਚੇ। ਇੰਨੀ ਸ਼ਰਧਾ, ਇੰਨੀ ਭਾਵਨਾ ਸਿੱਖ ਕੌਮ ਦੇ ਵਿੱਚ ਤੇ ਇਹ ਸਾਡੇ ਜਿਹੜੇ ਗੁਰੂ ਨੇ ਸਾਨੂੰ ਸਿਧਾਂਤ ਦਿੱਤਾ ਉਹਦੇ ਵਿੱਚ ਹੀ ਆ।
ਬ੍ਰਹਮਪੁਰਾ ਸਾਹਿਬ ਨੌਜਵਾਨ ਦੇਖੇ ਸੀ ਕਾਫੀ ਉਤਸ਼ਾਹੀ ਦੇ ਨਾਲ ਸ਼ਰਧਾ ਨਾਲ ਸੇਵਾ ਕਰਦੇ ਨਜ਼ਰ ਆਉਂਦੇ ਸੀ, ਹਾਲਾਂਕਿ ਸਰਕਾਰਾਂ ਪੰਜਾਬ ਦੇ ਨੌਜਵਾਨਾਂ ਨੂੰ ਬੜਾ ਕੁਝ ਕਹਿੰਦੀਆਂ।
ਦੇਖੋ, ਜਿਹੜਾ ਨੌਜਵਾਨ ਹੈ ਨਾ ਜੀ, ਠੀਕ ਆ, ਹਾਲਾਤ ਬਹੁਤ ਮਾੜੇ ਰਹੇ ਨੇ, ਅੱਤਵਾਦ ਪਹਿਲਾਂ ਰਿਹਾ ਸਾਡੇ ਕੋਲ, ਸਾਡੇ ਕੋਲ ਮੁੜ ਕੇ ਨਸ਼ੇ ਦਾ ਦਰਿਆ ਵਗ ਗਿਆ, ਕੁਝ ਨੌਜਵਾਨ ਬਾਹਰ ਨੂੰ ਤੁਰ ਗਏ, ਲੇਕਿਨ ਜਿਹੜੇ ਨੌਜਵਾਨ ਇੱਥੇ ਹੈਗੇ ਭਾਵੇਂ ਮੋਨੇ ਵੀ ਆ, ਉਹਨਾਂ ਦੀ ਸ਼ਰਧਾ ਬਹੁਤ ਭਾਰੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਾਬਾ ਦੀਪ ਸਿੰਘ ਜੀ ਦੇ ਵਿੱਚ, ਔਰ ਉਹ ਦਿਲ ਦੀਆਂ ਮਤਲਬ ਦਿਲੋਂ ਅੰਦਰੋਂ ਸੇਵਾ ਕਰ ਰਹੇ ਨੇ। ਮੈਂ ਉਹਨਾਂ ਨੂੰ ਸਜਦਾ ਕਰਦਾ ਵਾਂ।
ਤਪਦੀ ਗਰਮੀ ਦੇ ਵਿੱਚ ਸੜਕਾਂ ਵੀ ਸੇਵਾਦਾਰਾਂ ਵੱਲੋਂ ਠੰਡੀਆਂ ਕੀਤੀਆਂ ਜਾਂਦੀਆਂ, ਲੋਕ ਨੰਗੇ ਪੈਰੀ ਚੱਲ ਕੇ ਆ ਰਹੇ ਨੇ।
ਦੇਖੋ, ਮੈਂ ਇਹੋ ਹੀ ਕਹਿਣਾ ਕਿ ਮੈਂ ਇਹਨਾਂ ਨੂੰ ਸਜਦਾ ਕਰਦਾ ਵਾਂ, ਇਹਨਾਂ ਦੀ ਸੇਵਾ ਨੂੰ, ਇਹਨਾਂ ਦੀ ਸੇਵਾ ਭਾਵਨਾ ਨੂੰ। ਇੱਕ ਮਿੰਟ ਵੀ ਜਿਹੜਾ ਵਾ ਸਾਡੇ ਕੋਲ ਨੰਗੇ ਪੈਰ ਤੁਰਨਾ ਸਾਡੇ ਲਈ ਮੁਸ਼ਕਲ ਹੁੰਦਾ ਵਾ ਇਹੋ ਜਿਹੀ ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ 'ਚ, ਪਰ ਇਹ ਸੇਵਾ ਵੀ ਕਰ ਰਿਹਾ ਤੇ ਲੋਕਾਂ ਦਾ ਬੜੇ ਅਦਬ ਤੇ ਸਤਿਕਾਰ ਦੇ ਨਾਲ ਜੀ ਆਇਆਂ ਵੀ ਕਹਿ ਰਹੇ। ਉਹਨਾਂ ਨੂੰ ਠੰਡੇ ਪਾਣੀ ਦੀਆਂ ਛਬੀਲਾਂ, ਲੰਗਰ ਲੱਗੇ ਨੇ, ਆਈਸਕ੍ਰੀਮ ਵੰਡੀ ਜਾ ਰਹੀ ਆ, ਜੂਸ ਦਿੱਤੇ ਜਾ ਰਹੇ ਆ। ਕਹਿਣ ਦਾ ਭਾਵ ਕਿ ਇਹਨਾਂ ਦੇ ਕੋਲ ਸ਼ਰਧਾ ਵਾ।
ਬ੍ਰਹਮਪੁਰਾ ਪਰਿਵਾਰ ਤੇ ਕਿੰਨੀ ਕੁ ਕਿਰਪਾ ਹੈ ਬਾਬਾ ਦੀਪ ਸਿੰਘ ਹੋਣਾ ਦੀ ਹੈ?
ਮੈਂ ਸਮਝਦਾ ਵਾਂ ਕਿ ਬ੍ਰਹਮਪੁਰਾ ਪਰਿਵਾਰ ਇੱਕ ਕਿਸਾਨੀ ਪਰਿਵਾਰ ਚੋਂ ਉੱਠ ਕੇ ਅੱਜ ਜੇ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਦਾ ਦੁਨੀਆ ਦੇ ਵਿੱਚ ਨਾਮ ਆ, ਸਾਡੇ ਪਰਿਵਾਰ ਦਾ ਨਾਮ ਆ, ਤੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਬਾਬਾ ਦੀਪ ਸਿੰਘ ਜੀ ਦੀ ਬੜੀ ਕਿਰਪਾ ਕਿ ਦੁਨੀਆ ਦੇ ਵਿੱਚ ਬ੍ਰਹਮਪੁਰਾ ਪਰਿਵਾਰ ਨੂੰ ਲੋਕ ਜਾਣਦੇ ਨੇ। ਇਹ ਉਹਦੀ ਕਿਰਪਾ ਹੀ ਆ, ਲੋਕਾਂ ਦੀ ਕਿਰਪਾ ਵੀ ਨਾਲ ਹੈਗੀ ਹੈਗੀ ਆ, ਵਰਕਰਾਂ ਦੀ ਕਿਰਪਾ ਵੀ ਹੈਗੀ ਆ, ਤੇ ਗੁਰੂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਤੇ ਤੁਰਿਆ ਨਹੀਂ ਜਾ ਸਕਦਾ, ਕਦਮ ਨਹੀਂ ਤਾਂ ਆਪਾਂ ਚੱਲ ਸਕਦੇ। ਇਸ ਕਰਕੇ ਮੈਂ ਸਮਝਦਾ ਵਾਂ ਕਿ ਸਾਡਾ ਇਖਲਾਕੀ ਫਰਜ਼ ਬਣਦਾ ਵਾ, ਖਾਸ ਕਰਕੇ ਜਿਹੜੇ ਅਸੀਂ ਸਿੱਖਾਂ ਦੇ ਘਰ ਜੰਮੇ ਆ ਜਾਂ ਅਸੀਂ ਜਿਹੜੇ ਗੁਰੂ ਵਾਲੇ ਆ, ਅਸੀਂ ਹੋਰ ਕਿਤੇ ਨਾ ਜਾਈਏ, ਇੱਥੋਂ ਆਣ ਕੇ ਜੋ ਮੰਗੀ ਉਹ ਪਾਈਏ।
ਸੋ ਧੰਨਵਾਦ ਸਿੰਘ ਰਵਿੰਦਰ ਸਿੰਘ ਬ੍ਰਹਮਪੁਰਾ। ਜਿੱਥੇ ਸੰਗਤਾਂ ਆਉਂਦੀਆਂ ਨੇ ਉੱਥੇ ਰਵਿੰਦਰ ਸਿੰਘ ਬ੍ਰਹਮਪੁਰਾ ਵੀ ਅੱਜ ਤਪਦੀ ਗਰਮੀ ਦੇ ਵਿੱਚ ਗੁਰਦੁਆਰਾ ਸ਼ਹੀਦਾਂ ਸਾਹਿਬ ਨਤਮਸਤਕ ਹੋਣ, ਚੁਪਹਿਰਾ ਸਾਹਿਬ ਕੱਟਣ ਵਾਸਤੇ ਆਏ ਹੁੰਦੇ ਨੇ ਕਿ ਅੱਜ ਜੋ ਵੀ ਬ੍ਰਹਮਪੁਰਾ ਪਰਿਵਾਰ ਨੇ ਗੁਰੂ ਗ੍ਰੰਥ ਸਾਹਿਬ ਦੀ ਦੇਣ ਨੇ, ਗੁਰੂ ਰਾਮਦਾਸ ਦੀ ਦੇਣ ਨੇ, ਬਾਬਾ ਸ਼ਹੀਦਾਂ ਵਾਲਿਆਂ ਦੀ, ਜਾਣੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਵਾਲਿਆਂ ਦੀ ਦੇਣ ਤੇ ਹੀ ਅੱਜ ਬ੍ਰਹਮਪੁਰਾ ਪਰਿਵਾਰ ਜਿਹੜਾ ਸਿਖਰਾਂ ਤੇ ਪਹੁੰਚਿਆ ਹੋਇਆ ਹੈ।